ਬੱਬੂ ਮਾਨ ਦਾ ਇੱਕ ਗਾਣਾ ਆਇਆ, ਹਿੰਦੀ ਦੀ ਫਿਲਮ ਦਾ ਹੋਣਾ। ਜਿਹੜੇ ਪੌਡਕਾਸਟ ਕਰਦੇ ਨੇ ਜਾਂ ਬੈਠੇ ਨੇ ਵਿਹਲੇ ਸਪੀਕਰਾਂ ਤੇ, ਬੱਲੇ ਬੱਲੇ ਧੱਕ ਪਾ ਰੱਖੀ ਆ, ਫਲਾਨੇ ਨੇ ਐਂ ਕਰ ਰੱਖਿਆ, ਧਮਕਾ ਕਰ ਰੱਖਿਆ। ਆਹ ਸਿੰਗਰਾਂ ਨੂੰ ਹੀਰੋ ਬਣਾਈ ਫਿਰਦੇ ਨੇ। ਕੀ ਦੇਣ ਆ ਉਹਨਾਂ ਦੀ ਤੁਹਾਡੇ ਸਮਾਜ ਨੂੰ? ਕਿਹਦਾ ਘਰ ਵਸਾਤਾ ਉਹਨਾਂ ਨੇ? ਕਿਹਨੂੰ ਉਹਨਾਂ ਨੇ ਰੁਜ਼ਗਾਰ ਦਿੱਤਾ ਤੁਹਾਨੂੰ, ਤੁਹਾਡੇ ਪਿੰਡਾਂ 'ਚ, ਤੁਹਾਡੇ ਕੀ ਉਹਨਾਂ ਨੇ ਦੇਸ਼ ਦੀ ਲੜਾਈ ਲੜ ਲਈ? ਪਹਿਲਾਂ ਉਹ ਗੁਰਦਾਸ ਮਾਨ ਬੀੜੀ ਫੂਕਣ ਵਾਲਾ ਜਦੋਂ ਤੁਰਿਆ ਫਿਰਦਾ ਭੈਣ ਦਾ ਯਾਰ, ਨਚਾਰ ਨੇ ਇਹ, ਇਹਨਾਂ ਦਾ ਆਪਦਾ ਕਾਰੋਬਾਰ ਆ। ਉਹ ਦਲਜੀਤ ਲੁੱਟ ਕੇ ਮੇਲਾ, ਉਹ ਬਹਿ ਗਿਆ ਜਾ ਕੇ ਮੋਦੀ ਦੇ ਪੈਰਾਂ 'ਚ। ਕੀ ਚੁੰਘਣ ਗਿਆ ਸੀ ਉਹ ਤੇ ਪਾਲਸ਼ ਮਾਰਨ ਗਿਆ ਸੀਗਾ? ਕਤੀੜਾਂ ਨੇ ਇਹ ਸਾਰੀਆਂ ਇਲੂਮੀਨਾਟੀ ਦੀਆਂ ਇਕੱਠੀਆਂ ਕੀਤੀਆਂ ਹੋਈਆਂ। ਤੁਹਾਨੂੰ ਬਸ ਇੱਕ ਧਰੂ ਤਾਰਾ ਦਿਖਾਉਣਾ ਹੁੰਦਾ, ਥੱਲੋਂ ਤੁਹਾਡਾ ਕੱਛਾ ਖਿੱਚ ਕੇ ਲੈ ਜਾਂਦੇ ਨੇ। ਬਈ ਪੈਸੇ ਬਣਾ ਰਹੇ ਆ ਤੇ ਕੌਮ ਤੇ ਲਾਵਾਂਗੇ। ਹੈਲਪ ਡੈਸਕ ਖੋਲ੍ਹ ਦੇਣਾ ਦਿੱਲੀ, ਵਿਧਵਾ ਕਲੋਨੀ, ਸਿਕਲੀਗਰ ਸਿੱਖਾਂ ਵਾਸਤੇ ਹਜ਼ੂਰ ਸਾਹਿਬ ਗੁਰੂ ਘਰ ਕੋਲੇ ਲੱਭ ਰਹੇ ਆ ਜਗ੍ਹਾ। ਪੰਜਾਬ 'ਚ KMCI ਦੁਬਾਰੇ ਖੜ੍ਹੀ ਕਰਾਂਗੇ, ਪਿੰਡ ਪਿੰਡ ਨੌਕਰੀਆਂ ਦੇਵਾਂਗੇ। ਜੱਟਾਂ ਨੂੰ ਆਪੇ ਬੀਜੋ, ਆਪਦਾ ਆਪੇ ਪ੍ਰੋਸੈਸ ਕਰੋ ਤੇ ਖਾਓ। ਵਾਧੂ ਆ ਵੇਚ ਦਿਓ, ਜਿੰਨਾ ਪੰਜਾਬ 'ਚ ਵਿਕਿਆ ਠੀਕ, ਬਾਕੀ ਇੰਪੋਰਟ ਕਰਕੇ ਕੈਨੇਡਾ, ਕੈਨੇਡਾ ਦੀ ਆਪਦੀ ਫਾਰਮ ਮਾਰਕੀਟ ਇੱਥੇ ਬਣਾ ਰਹੇ ਹਾਂ ਆਪਾਂ ਫਾਰਮ ਤੇ। ਇੱਕ ਅੱਧੀ ਲੋਕੇਸ਼ਨ ਹੋਰ ਖੋਲ੍ਹ ਦਿਆਂਗੇ ਤੇ ਜਿੱਥੇ ਜਿੰਨੀ ਜਿੰਨੀ ਪ੍ਰੋਡਿਊਸ ਆਈ ਜਾਊ ਕੰਜੰਪਸ਼ਨ, ਉਨੀ ਆਪਾਂ ਸਟੋਰ ਆ ਜਿਹੜੇ ਵਧਾਉਂਦੇ ਜਾਵਾਂਗੇ। ਇਹ ਹੁੰਦਾ ਰੁਜ਼ਗਾਰ ਪੈਦਾ ਕਰਨ ਦਾ ਨਿਸ਼ਾਨਾ ਜਾਂ ਟੀਚਾ ਜਾਂ ਟਾਰਗੇਟ ਵੀ ਆਪਾਂ ਇੰਨੇ ਲੋਕਾਂ ਨੂੰ ਰੁਜ਼ਗਾਰ ਦੇਣਾ। ਆਪਾਂ ਤੁਰੇ ਫਿਰਦੇ ਹਾਂ ਝੰਡਾ ਚੱਕ ਕੇ, ਹੁਣ ਮਜੀਠੀਏ ਦੇ ਮਗਰ ਹੋ ਲਿਓ ਵੀ ਇਹਨਾਂ ਨੇ ਜਥੇਦਾਰ ਸਾਹਿਬ ਦਾ ਸਾਥ ਦਿੱਤਾ, ਇਹ ਕਰਨਗੇ ਕੁਛ। ਕੱਖ ਨਹੀਂ ਹੋਣਾ ਤੁਹਾਡਾ, ਤੁਹਾਡੇ ਛਿੱਤਰ ਹੀ ਪੈਣੇ ਆ, ਜੋ ਮਰਜ਼ੀ ਖਾ ਲਓ। ਉਹਦੇ ਨਾਲੋਂ ਸਿਆਣੇ ਬਣ ਜਾਓ, ਆਪਦਾ ਬੀਜੋ, ਆਪਦਾ ਵੱਢੋ, ਆਪਦਾ ਖਾਓ। ਨਹੀਂ ਇਹਨਾਂ ਪਿੱਛੇ ਲੱਗ ਕੇ ਤੁਹਾਡੇ ਬੱਚਿਆਂ ਦਾ ਕੋਈ ਭਵਿੱਖ ਨਹੀਂ ਹੈ। ਤੇ ਆਪਾਂ ਆਪਦੇ ਰੁਜ਼ਗਾਰ ਆਪ ਨਹੀਂ ਪੈਦਾ ਕਰ ਸਕਦੇ, ਆਪਾਂ ਨੌਕਰੀ ਦੇਣ ਵਾਲੇ ਨਹੀਂ ਬਣ ਸਕਦੇ? ਆਓ ਵੀਰੋ, ਸਾਥ ਦਿਓ। ਆ ਬਣਾ ਰਿਹਾ ਦਿਹਾੜੀ ਦਾ 20-20 ਹਜ਼ਾਰ ਬਿਨਾਂ ਪ੍ਰਮੋਸ਼ਨ ਤੋਂ। ਪ੍ਰਮੋਸ਼ਨ ਹੋਊ ਤਾਂ ਕਿੰਨਾ ਬਣੂ, ਉਹ ਵੀ ਸਿਰਫ ਫਿਜ਼ੀਕਲ ਤੋਂ। ਡਿਜੀਟਲ ਤਾਂ 4 ਘੰਟੇ ਔਨ ਕੀਤਾ ਸੀ, ਲੱਖ ਡਾਲਰ ਡਿੱਗਿਆ। ਇਹਨੂੰ ਕਹਿੰਦੇ ਨੇ ਦਿਮਾਗ। ਜਿਹੜੇ ਆਂਹਦੇ ਸੀ ਨਾ ਆਹ ਪਰਮਾਰ ਵਰਗੇ, ਕੇਨੀ ਵਰਗੇ, ਹੁਣ ਲੈ ਤੁਹਾਡੀ ਭੈਣ ਨੂੰ ਤੁਹਾਡੀ ਢੋਲਕੀ ਤੁਹਾਡੀ ਦੀ, ਹੁਣ ਵਜਾਵਾਂਗੇ ਤੂੰਬੀ ਤੁਹਾਡੀ RSS ਵਾਲਿਆਂ ਦੀ, ਕਰਕੇ ਦਿਖਾਵਾਂਗੇ। ਰੋਕ ਲਿਓ ਜਿਹੜਾ ਰੋਕਦਾ। ਪੈਸੇ ਬਣਾਉਣੇ ਨੇ, ਤਰੀਕਾ ਸਿੱਖਣਾ, ਇਨਵੈਸਟ ਕਰਨੀ ਆ, ਪਰ ਵੀਰ ਪੈਸਾ ਚਾਹੀਦਾ। ਮੈਂ ਇਹ ਕੋਇਨ ਬਣਾਇਆ, ਸਾਰਾ ਘਰ ਫੂਕ ਕੇ ਲਾਇਆ ਪਹਿਲਾਂ, ਫਿਰ ਬਣਦੇ ਨੇ, ਪਰ ਲਾਊਂਗਾ ਕੌਮ ਤੇ। ਇਹ ਨਹੀਂ ਵੀ ਮੈਂ ਕੱਲ੍ਹ ਨੂੰ ਫਰਾਰੀ 'ਚ ਤੁਰਿਆ ਫਿਰਦਾ ਹੂੰ ਤੇ ਇੱਥੇ ਮੈਂ ਜ਼ਮੀਨਾਂ ਬਣਾਉਂਦਾ ਫਿਰਦਾ ਹੂੰ। ਕਿੰਨਾ ਕੁ ਬੰਦੇ ਨੂੰ ਇੱਕ ਜਿਉਣ ਵਾਸਤੇ ਰੋਟੀ, ਤਨ ਢੱਕਣ ਵਾਸਤੇ ਕੱਪੜਾ ਤੇ ਇੱਕ ਛੱਤ ਚਾਹੀਦੀ ਆ। 100 ਘਰ ਬਣਾ ਲਓ, 200 ਬਣਾ ਲਓ, ਜਦੋਂ ਮਰ ਜਾਓਗੇ ਉੱਥੇ ਕਬੂਤਰ ਹੀ ਬੋਲਣੇ ਆ। ਆ ਦੇਖਿਆ ਮੈਂ ਦਿੱਲੀ ਕੰਵਰ ਸੰਧੂ ਦਾ, ਕਦੇ ਕਿੱਥੇ ਬੰਗਲਾ, ਕਿੱਥੇ ਉਹ ਘਰ ਆ, ਉੱਥੇ ਉਹ ਆ। ਉਹ ਮੁੰਡਾ ਮਰ ਗਿਆ, ਹਾਰਟ ਅਟੈਕ ਨਾਲ ਮਰ ਗਿਆ, ਪਤਾ ਨਹੀਂ ਇੱਕ ਕੀ ਰਹਿ ਗਿਆ ਮਗਰ, ਕੁਛ ਵੀ ਨਹੀਂ, ਫੱਕ ਹੋ ਗਈ। ਇਹੀ ਸੋਚ ਲੈ, ਊਂ ਤਾਂ ਕਹੀ ਜਾਣਗੇ ਸਿਕੰਦਰ ਵੀ ਤੁਰ ਗਿਆ, ਫਲਾਨਾ ਵੀ ਤੁਰ ਗਿਆ, ਕੀ ਲਿਆ ਮਾਇਆ ਨੇ, ਕੀ ਦੀ ਹੋਈ ਆ ਮਾਇਆ, ਖਾਲੀ ਹੱਥ ਹੀ ਜਾਣਾ, ਬਾਦਲ ਵੀ ਤੁਰ ਗਿਆ। ਊਂ ਮਾਇਆ ਨੂੰ ਜੱਫੇ ਮਾਰਦੇ ਫਿਰੀ ਜਾਂਦੇ ਤੁਸੀਂ।
ਆ ਬਣਾਵਾਂਗੇ ਪੈਸਾ, ਗੁਰੂ ਗ੍ਰੰਥ ਸਾਹਿਬ ਦੇ ਨਾਂ ਲਵਾਇਆ ਸਿੱਕਾ, ਤੇ ਮਾਰਵਾੜੀ ਵੀ ਐਂ ਮੂੰਹ ਟੱਡ ਕੇ ਦੇਖ ਰਹੇ ਨੇ ਵੀ ਹੈਂ, ਐਂ ਵੀ ਪੈਸਾ ਬਣ ਜਾਂਦਾ ਹੁੰਦਾ। ਸੋ ਜਿਹਨੇ ਕਰੋੜ ਲਾ ਕੇ 10 ਬਣਾਉਣਾ ਜਾਂ ਜਿਹਨੇ ਕੈਸ਼ ਆਪਦਾ ਮੋਦੀ ਦੇ ਟੈਕਸ ਤੋਂ ਬਚਾਉਣਾ, ਜਦੋਂ ਮਰਜ਼ੀ ਕਾਲ ਕਰ ਲਿਓ, 001 236 513 7533। ਤੇ ਇਹਨਾਂ ਦੀਆਂ ਹੁਣ ਰੀਲਾਂ ਵੀ ਕੱਢਾਂਗੇ, ਹੁਣ ਚੋਣਾਂ ਦੇ ਨੇੜੇ ਜਾ ਕੇ ਇਹਨਾਂ ਦੇ ਖਿਲਾਰੇ ਪਾਵਾਂਗੇ, ਹੀਰੋਸ਼ੀਮਾ ਨਾਗਾਸਾਕੀ ਬਣਾ।